ਯੁੱਧ ਨਸ਼ਿਆਂ ਵਿਰੁੱਧ, ਜਿਸ ਦਾ ਭਗਵੰਤ ਸਰਕਾਰ ਵੱਲੋਂ ਵੱਡਾ ਰੋਲਾ ਪਾ ਕੇ ਮੁਹਿੰਮ ਸ਼ੁਰੂ ਕੀਤੀ ਗਈ। ਪਰ ਆ ਤੁਸੀਂ ਵੀਡੀਓ ਦੇਖੋ। ਆ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਵੇਂ ਇੱਕ ਨੌਜਵਾਨ ਇੱਕ ਖੰਡਰ ਦੇ ਵਿੱਚ ਖੜਾ ਹੋਇਆ ਹੈ, ਜਿਸ ਦੀ ਕਿ ਇੱਕ ਵੀਡੀਓ ਕਿਸੇ ਬਾਹਰ ਬੈਠੇ ਨੌਜਵਾਨਾਂ ਨੇ ਬਣਾਈ ਗਈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਜਦੋਂ ਅੰਦਰ ਵੜਦਾ ਹੈ ਤੇ ਉਸ ਵੇਲੇ ਉਹ ਆਪਣਾ ਪਜਾਮਾ ਉਤਾਰਦਾ ਹੈ। ਪਜਾਮਾ ਉਤਾਰਨ ਤੋਂ ਬਾਅਦ ਆਪਣਾ ਨਸ਼ੇ ਦਾ ਟੀਕਾ ਆਪਣੇ Private ਪਾਰਟ ਦੇ ਕੋਲ ਲਗਾ ਲੈਂਦਾ ਹੈ। ਤਾਂ ਇਹ ਲਗਾਉਣ ਤੋਂ ਬਾਅਦ ਤੁਸੀਂ ਉਸਦੇ ਹਾਲਾਤ ਆਪ ਹੀ ਵੇਖ ਸਕਦੇ ਹੋ ਕਿ ਆ ਵੀਡੀਓ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਤੇ ਇਹ ਵੀਡੀਓ ਜਲੰਧਰ ਦੇ ਵੈਸਟ ਇਲਾਕੇ ਬਸਤੀ ਸ਼ੇਖ ਵਾਲੀ ਸਾਈਡ ਦੀ ਦੱਸੀ ਜਾ ਰਹੀ ਹੈ। ਤਾਂ ਇਹ ਵੀਡੀਓ ਫੂਕ ਕੱਢ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ, ਜੋ ਕਿ ਭਗਵੰਤ ਸਰਕਾਰ ਵੱਲੋਂ ਚਲਾਈ ਗਈ, ਜਿਸ ਦਾ ਬਹੁਤ ਜਗ੍ਹਾ ਤੇ ਪ੍ਰਚਾਰ ਕੀਤਾ ਗਿਆ, ਕਰੋੜਾਂ ਰੁਪਏ ਦੀ ਐਡ ਲਗਾਈ ਗਈ, ਪੰਜਾਬ ਪੁਲਿਸ ਨੇ ਵੱਖ-ਵੱਖ ਜਗ੍ਹਾ ਦੇ ਉੱਤੇ ਵੱਖ-ਵੱਖ ਆਪਰੇਸ਼ਨ ਕੀਤੇ ਗਏ, ਪਰ ਨਸ਼ੇ ਨੂੰ ਹੱਲ ਪਾਉਣ ਦਾ ਜਾਂ ਫਿਰ ਨਸ਼ੇ ਨੂੰ ਠੱਲ ਪਾਉਣ ਦਾ ਕੋਈ ਵੀ ਕੰਮ ਜਿਹੜਾ ਇੱਥੇ ਉਹ ਦਿਖਾਈ ਨਹੀਂ ਦੇ ਰਿਹਾ। ਸ਼ਰੇਆਮ ਚਿੱਟਾ ਲਗਾਇਆ ਜਾ ਰਿਹਾ ਹੈ, ਜਿਸ ਦੀ ਤੁਸੀਂ ਆ ਵੀਡੀਓ ਇੱਕ ਸਬੂਤ ਦੇ ਤੌਰ ਤੇ ਤੁਸੀਂ ਵੇਖ ਸਕਦੇ ਹੋ। ਉਸ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਵੱਲੋਂ ਵੀ ਭਗਵੰਤ ਮਾਨ ਦੀ ਇਸ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੀ ਫੂਕ ਕੱਢੀ ਗਈ ਕਿ ਇੱਕ ਵੀਡੀਓ ਦੇ ਵਿੱਚ ਨਸ਼ਾ ਪੀਣ ਵਾਲੇ ਜਾਂ ਨਸ਼ਾ ਤਸਕਰਾਂ ਦੇ ਬਾਰੇ ਦੱਸਿਆ ਗਿਆ ਕਿ ਕਿਵੇਂ 5 ਮਿੰਟ ਦੇ ਵਿੱਚ ਨਸ਼ਾ ਤੁਹਾਡੇ ਘਰਾਂ 'ਚ ਡਿਲੀਵਰ ਹੋ ਰਿਹਾ ਹੈ। ਤੇ ਹੁਣ ਇਹ ਆਮ ਵੀਡੀਓ ਜਿਹੜੀ ਆਮ ਲੋਕਾਂ ਵੱਲੋਂ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਪਾਈ ਗਈ ਹੈ ਜਲੰਧਰ ਵੈਸਟ ਇਲਾਕੇ ਦੀ। ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਲਗਾਤਾਰ ਆ ਰਹੀਆਂ ਨੇ। ਨਸ਼ਾ ਬੰਦ ਹੋਣ ਦੀਆਂ ਜਿਹੜੀਆਂ ਵੱਡੇ ਵੱਡੇ ਦਾਅਵੇ ਭਗਵੰਤ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ, ਉਹ ਕਿਤੇ ਨਾ ਕਿਤੇ ਖੋਖਲੇ ਨਜ਼ਰ ਆ ਰਹੇ ਨੇ। ਤੇ ਖੋਖਲੇ ਨਜ਼ਰ ਆਉਣ ਤੋਂ ਬਾਅਦ ਵੀ ਪੰਜਾਬ ਸਰਕਾਰ ਦੇ ਇਲਾਕੇ, ਜਿਹੜੇ ਪੰਜਾਬ ਪੁਲਿਸ ਦੇ ਇਲਾਕੇ ਨੇ, ਚਾਹੇ SHO, DSP ਦੇ ਉੱਤੇ ਕੋਈ ਵੀ ਕਾਰਵਾਈ ਵੀ ਨਹੀਂ ਹੋ ਰਹੀ। ਯਾਨੀ ਕਿ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਹੈ ਉਹ ਬਣਦੀ ਹੈ SHO ਦੀ, DSP ਦੀ ਉਸ ਇਲਾਕੇ ਦੇ, ਉਹਨਾਂ ਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ। ਨਸ਼ੇ ਦੇ ਸੌਦਾਗਰ ਫੜਨੇ ਤਾਂ ਬਹੁਤ ਦੂਰ ਦੀ ਗੱਲ ਹੈ। ਤਾਂ ਇਹ ਵੀਡੀਓ ਜੋ ਦੀ ਸਾਹਮਣੇ ਆਈ ਹੈ, ਪੂਰੇ ਪੰਜਾਬ ਦੇ ਵਿੱਚ ਰੋਲਾ ਪੈ ਚੁੱਕਾ ਹੈ। ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਸਿਆਸਤਦਾਨ ਵੱਖ-ਵੱਖ ਪ੍ਰਤੀਕਿਰਿਆ ਦੇ ਰਹੇ ਨੇ ਤੇ ਨਾਲ ਦੇ ਨਾਲ ਹੀ ਸੋਸ਼ਲ ਮੀਡੀਆ ਦੇ ਉੱਤੇ ਵੀ ਇਸ ਵੀਡੀਓ ਨੂੰ ਲੈ ਕੇ ਲਗਾਤਾਰ ਲੋਕ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਯੁੱਧ ਨਸ਼ਿਆਂ ਵਿਰੁੱਧ, ਜਿਸ ਦਾ ਭਗਵੰਤ ਸਰਕਾਰ ਵੱਲੋਂ ਵੱਡਾ ਰੋਲਾ ਪਾ ਕੇ ਮੁਹਿੰਮ ਸ਼ੁਰੂ ਕੀਤੀ ਗਈ। ਪਰ ਆ ਤੁਸੀਂ ਵੀਡੀਓ ਦੇਖੋ। ਆ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਵੇਂ ਇੱਕ ਨੌਜਵਾਨ ਇੱਕ ਖੰਡਰ ਦੇ ਵਿੱਚ ਖੜਾ ਹੋਇਆ ਹੈ, ਜਿਸ ਦੀ ਕਿ ਇੱਕ ਵੀਡੀਓ ਕਿਸੇ ਬਾਹਰ ਬੈਠੇ ਨੌਜਵਾਨਾਂ ਨੇ ਬਣਾਈ ਗਈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਜਦੋਂ ਅੰਦਰ ਵੜਦਾ ਹੈ ਤੇ ਉਸ ਵੇਲੇ ਉਹ ਆਪਣਾ ਪਜਾਮਾ ਉਤਾਰਦਾ ਹੈ। ਪਜਾਮਾ ਉਤਾਰਨ ਤੋਂ ਬਾਅਦ ਆਪਣਾ ਨਸ਼ੇ ਦਾ ਟੀਕਾ ਆਪਣੇ Private ਪਾਰਟ ਦੇ ਕੋਲ ਲਗਾ ਲੈਂਦਾ ਹੈ।
ਤਾਂ ਇਹ ਲਗਾਉਣ ਤੋਂ ਬਾਅਦ ਤੁਸੀਂ ਉਸਦੇ ਹਾਲਾਤ ਆਪ ਹੀ ਵੇਖ ਸਕਦੇ ਹੋ ਕਿ ਆ ਵੀਡੀਓ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਤੇ ਇਹ ਵੀਡੀਓ ਜਲੰਧਰ ਦੇ ਵੈਸਟ ਇਲਾਕੇ ਬਸਤੀ ਸ਼ੇਖ ਵਾਲੀ ਸਾਈਡ ਦੀ ਦੱਸੀ ਜਾ ਰਹੀ ਹੈ। ਤਾਂ ਇਹ ਵੀਡੀਓ ਫੂਕ ਕੱਢ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ, ਜੋ ਕਿ ਭਗਵੰਤ ਸਰਕਾਰ ਵੱਲੋਂ ਚਲਾਈ ਗਈ, ਜਿਸ ਦਾ ਬਹੁਤ ਜਗ੍ਹਾ ਤੇ ਪ੍ਰਚਾਰ ਕੀਤਾ ਗਿਆ, ਕਰੋੜਾਂ ਰੁਪਏ ਦੀ ਐਡ ਲਗਾਈ ਗਈ, ਪੰਜਾਬ ਪੁਲਿਸ ਨੇ ਵੱਖ-ਵੱਖ ਜਗ੍ਹਾ ਦੇ ਉੱਤੇ ਵੱਖ-ਵੱਖ ਆਪਰੇਸ਼ਨ ਕੀਤੇ ਗਏ, ਪਰ ਨਸ਼ੇ ਨੂੰ ਹੱਲ ਪਾਉਣ ਦਾ ਜਾਂ ਫਿਰ ਨਸ਼ੇ ਨੂੰ ਠੱਲ ਪਾਉਣ ਦਾ ਕੋਈ ਵੀ ਕੰਮ ਜਿਹੜਾ ਇੱਥੇ ਉਹ ਦਿਖਾਈ ਨਹੀਂ ਦੇ ਰਿਹਾ। ਸ਼ਰੇਆਮ ਚਿੱਟਾ ਲਗਾਇਆ ਜਾ ਰਿਹਾ ਹੈ, ਜਿਸ ਦੀ ਤੁਸੀਂ ਆ ਵੀਡੀਓ ਇੱਕ ਸਬੂਤ ਦੇ ਤੌਰ ਤੇ ਤੁਸੀਂ ਵੇਖ ਸਕਦੇ ਹੋ। ਉਸ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਵੱਲੋਂ ਵੀ ਭਗਵੰਤ ਮਾਨ ਦੀ ਇਸ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੀ ਫੂਕ ਕੱਢੀ ਗਈ ਕਿ ਇੱਕ ਵੀਡੀਓ ਦੇ ਵਿੱਚ ਨਸ਼ਾ ਪੀਣ ਵਾਲੇ ਜਾਂ ਨਸ਼ਾ ਤਸਕਰਾਂ ਦੇ ਬਾਰੇ ਦੱਸਿਆ ਗਿਆ ਕਿ ਕਿਵੇਂ 5 ਮਿੰਟ ਦੇ ਵਿੱਚ ਨਸ਼ਾ ਤੁਹਾਡੇ ਘਰਾਂ 'ਚ ਡਿਲੀਵਰ ਹੋ ਰਿਹਾ ਹੈ। ਤੇ ਹੁਣ ਇਹ ਆਮ ਵੀਡੀਓ ਜਿਹੜੀ ਆਮ ਲੋਕਾਂ ਵੱਲੋਂ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਪਾਈ ਗਈ ਹੈ ਜਲੰਧਰ ਵੈਸਟ ਇਲਾਕੇ ਦੀ। ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਲਗਾਤਾਰ ਆ ਰਹੀਆਂ ਨੇ। ਨਸ਼ਾ ਬੰਦ ਹੋਣ ਦੀਆਂ ਜਿਹੜੀਆਂ ਵੱਡੇ ਵੱਡੇ ਦਾਅਵੇ ਭਗਵੰਤ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ, ਉਹ ਕਿਤੇ ਨਾ ਕਿਤੇ ਖੋਖਲੇ ਨਜ਼ਰ ਆ ਰਹੇ ਨੇ। ਤੇ ਖੋਖਲੇ ਨਜ਼ਰ ਆਉਣ ਤੋਂ ਬਾਅਦ ਵੀ ਪੰਜਾਬ ਸਰਕਾਰ ਦੇ ਇਲਾਕੇ, ਜਿਹੜੇ ਪੰਜਾਬ ਪੁਲਿਸ ਦੇ ਇਲਾਕੇ ਨੇ, ਚਾਹੇ SHO, DSP ਦੇ ਉੱਤੇ ਕੋਈ ਵੀ ਕਾਰਵਾਈ ਵੀ ਨਹੀਂ ਹੋ ਰਹੀ। ਯਾਨੀ ਕਿ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਹੈ ਉਹ ਬਣਦੀ ਹੈ SHO ਦੀ, DSP ਦੀ ਉਸ ਇਲਾਕੇ ਦੇ, ਉਹਨਾਂ ਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ। ਨਸ਼ੇ ਦੇ ਸੌਦਾਗਰ ਫੜਨੇ ਤਾਂ ਬਹੁਤ ਦੂਰ ਦੀ ਗੱਲ ਹੈ। ਤਾਂ ਇਹ ਵੀਡੀਓ ਜੋ ਦੀ ਸਾਹਮਣੇ ਆਈ ਹੈ, ਪੂਰੇ ਪੰਜਾਬ ਦੇ ਵਿੱਚ ਰੌਲਾ ਪੈ ਚੁੱਕਾ ਹੈ। ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਸਿਆਸਤਦਾਨ ਵੱਖ-ਵੱਖ ਪ੍ਰਤੀਕਿਰਿਆ ਦੇ ਰਹੇ ਨੇ ਤੇ ਨਾਲ ਦੇ ਨਾਲ ਹੀ ਸੋਸ਼ਲ ਮੀਡੀਆ ਦੇ ਉੱਤੇ ਵੀ ਇਸ ਵੀਡੀਓ ਨੂੰ ਲੈ ਕੇ ਲਗਾਤਾਰ ਲੋਕ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।